ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ ਚ ਮੂੰਹ ਆਪਣਾ ਲੁਕੋ ਲਵਾਂ। ਵੇ ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ।
ਰੱਬ ਕਿਵੇਂ ਆਖ ਦਿੱਤਾ ਰੱਬ
ਚਲੋ ਜੀ, ਨੱਚਣ ਟੱਪਣ ਦਾ ਆਪਣਾ ਬਹੁਤ ਹੋ ਗਿਆ ਇੰਜੋਏ। ਅਸੀਂ ਆਏ ਸੀ ਇੱਥੇ ਸਾਢੇ ਪੰਜ ਹੋ ਗਏ ਸੀ ਸਾਨੂੰ ਆਉਂਦਿਆਂ ਨੂੰ, ਹੁਣ ਵੱਜ ਗਏ ਜੀ ਇੱਥੇ ਸੱਤ। ਇੱਥੇ ਆਪਾਂ ਨੂੰ ਭੈਣਾਂ ਵੱਲੋਂ, ਭਰਾਵਾਂ ਵੱਲੋਂ ਜਿਨ੍ਹਾਂ ਨੇ ਬੁਲਾਇਆ ਜੀ, ਸਨਮਾਨਿਤ ਕੀਤਾ ਗਿਆ। Thank you, ਧੰਨਵਾਦ ਜੀ ਇਹਨਾਂ ਦਾ ਹੈ ਨਾ, ਇੰਨਾ ਪਿਆਰ ਦੇਣ ਲਈ। ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਇੱਥੇ ਹਰ ਸਾਲ ਇੱਦਾਂ ਹੀ ਪ੍ਰੋਗਰਾਮ ਹੁੰਦੇ ਰਹਿਣ, ਸਾਰੇ ਪਿੰਡ ਦੀਆਂ ਭੈਣਾਂ ਨੂੰਹਾਂ ਇਸ ਤਰ੍ਹਾਂ ਇੰਜੋਏ ਕਰਦੀਆਂ ਰਹਿਣ ਜੀ। ਧੰਨਵਾਦ ਸਾਰਿਆਂ ਦਾ, ਪਰਮਾਤਮਾ ਕਰੇ ਵਧੀਆ ਇੰਜੋਏ ਹੋਵੇ ਸਾਰਿਆਂ ਦਾ। ਸਾਰੇ ਆਪਣੇ ਇੱਥੇ ਬਹੁਤ ਵਿਊਵਰਸ ਮਿਲੇ ਆਪਾਂ ਨੂੰ, YouTube family ਸਾਰੀ ਮੰਨ ਲਓ ਵੀ YouTube family ਤੀ। ਧੰਨਵਾਦ ਜੀ, ਇੰਨਾ ਵਾਹਿਗੁਰੂ ਨੇ ਆਪਾਂ ਨੂੰ ਇਹਨਾਂ ਨਾਲ ਮਿਲਾਇਆ ਹੈ ਨਾ, ਇੰਨਾ ਪਿਆਰ ਕਰਨ ਵਾਲੀ ਆਪਾਂ ਨੂੰ ਫੈਮਿਲੀ ਮਿਲੀ ਹੈ, ਬਹੁਤ ਵਧੀਆ ਗੱਲ ਹੈ। ਇਹ ਜਿਹੜੇ ਸਿਸਟਰ ਖੜ੍ਹੇ ਨੇ ਆਪਣੇ ਕੋਲ, ਜਿਹੜੀ ਇਹਨਾਂ ਦੀ ਭਰਜਾਈ ਉਹ ਆਪਣੇ ਤੋਗਲ ਪਿੰਡ ਕੰਧ ਨਾਲ ਕੰਧ ਹੈ ਜੀ। ਛੋਟੀ ਭੈਣ ਜਿਹੜੀ ਸਾਡੀ ਉਹ ਉੱਥੇ ਦੇ ਭਰਾ ਨੂੰ ਵਿਆਹੀ ਹੋਈ ਆ। ਇਹ ਉਹ ਇਸ ਤਰ੍ਹਾਂ ਕਰਕੇ ਆਪਣੇ ਨਾਲ ਗੱਲਾਂ ਬਾਤਾਂ ਕਰ ਰਹੇ ਸੀ। ਬਹੁਤ ਸਾਰੀ YouTube family ਤਕਰੀਬਨ ਮਿਲੀ ਆਪਾਂ ਨੂੰ। ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਜ਼ਿਆਦਾ ਮਾਣ ਪਿਆਰ ਸਤਿਕਾਰ ਬਖਸ਼ਿਆ। ਚਲੋ ਜੀ, ਇੱਥੇ ਹੈ ਨਾ ਕੁਛ ਨਹੀਂ ਜਾਂਦਾ ਨਾਲ, ਪੈਸਾ ਇੱਥੇ ਹੀ ਰਹਿ ਜਾਂਦਾ ਸਾਰਾ ਕੁਛ, ਮਾਣ ਪਿਆਰ ਹੀ ਵਧੀਆ ਗੱਲ ਹੁੰਦੀ ਹੈ। ਹੁਣ ਆਪਾਂ ਪਾਉਂਦੇ ਹਾਂ ਜੀ ਚਾਲੇ ਘਰ ਨੂੰ, ਸਵਾ ਸੱਤ ਹੋ ਗਏ। ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਸੀ ਹੈ ਨਾ, ਜਿਵੇਂ ਵੀ ਕਈ ਪਿੰਡਾਂ 'ਚ ਇਹ ਚੀਜ਼ ਹੁੰਦੀ ਹੈ ਵੀ ਭੈਣਾਂ ਵਿਚਾਰੀਆਂ ਤੀਆਂ ਦਾ ਆਪ ਪੈਸੇ ਪੂਸੇ ਇਕੱਠੇ ਕਰਕੇ ਲਾ ਲੈਂਦੀਆਂ ਨੇ, ਉੱਥੇ ਪਾਣੀ ਦਾ ਪ੍ਰਬੰਧ ਨਹੀਂ ਹੈ ਨਾ, ਕੋਈ ਹੋਰ ਕੁਛ ਵੀ ਨਹੀਂ ਹੁੰਦਾ, ਖਾਣ ਪੀਣ ਤਾਂ ਦੂਰ ਦੀ ਗੱਲ, ਪਾਣੀ ਦਾ ਪ੍ਰਬੰਧ ਵੀ ਨਹੀਂ ਹੁੰਦਾ ਉੱਥੇ, ਇਸ ਕਰਕੇ ਦਿੱਕਤ ਆਉਂਦੀ ਹੈ। ਅਤੇ ਇੱਥੇ ਵਧੀਆ ਪ੍ਰਬੰਧ ਸੀ, ਇਕੱਲੇ ਭੈਣਾਂ ਦੇ ਸਹਿਯੋਗ ਨਾਲ ਤੀਆਂ ਨਹੀਂ ਹੈ ਨਾ ਵੀ ਇੱਦਾਂ ਐਡਾ ਵੱਡਾ ਕੰਮ ਨਹੀਂ ਹੁੰਦਾ ਹੁੰਦਾ। ਬਹੁਤ ਸੋਹਣਾ ਪ੍ਰੋਗਰਾਮ ਕੀਤਾ ਹੋਇਆ ਸੀਗਾ ਅਤੇ ਭਰਾਵਾਂ ਦਾ ਵੀ ਸਹਿਯੋਗ ਚਾਹੀਦਾ ਭੈਣਾਂ ਨੂੰ। ਇੱਥੇ ਪੂਰੀ ਫੁੱਲ ਪੰਚਾਇਤ ਦਾ ਸਹਿਯੋਗ ਸੀ ਇਹਨਾਂ ਨੂੰ, ਬਹੁਤ ਵਧੀਆ। ਜਿਵੇਂ ਹੁਣ ਅਸੀਂ ਗਏ, ਜਾਂਦਿਆਂ ਨੂੰ ਵਧੀਆ ਪਹਿਲਾਂ ਉਹ ਸਕੈਸ ਸੰਦਲ ਬੋਲਦੇ ਆ ਜਿਹਨੂੰ, ਉਹ ਪੀ ਦਿੱਤਾ ਜੀ, ਸਾਰਿਆਂ ਲਈ ਸੀ ਉਹ, ਕੋਈ ਇਕੱਲਾ ਸਾਡੇ ਲਈ ਨਹੀਂ ਸੀ, ਸਾਰਿਆਂ ਲਈ ਖੁੱਲ੍ਹਾ ਚੱਲ ਰਿਹਾ ਸੀਗਾ। ਅਤੇ ਉਸ ਤੋਂ ਬਾਅਦ ਕੋਲਡ ਡਰਿੰਕ, ਨਮਕੀਨ ਵਗੈਰਾ ਜੀ। ਉਸ ਤੋਂ ਬਾਅਦ ਭੈਣਾਂ ਨੇ ਕੀਤਾ ਇੱਕ ਘੰਟਾ ਇੰਜੋਏ। ਉਸ ਤੋਂ ਬਾਅਦ ਤਿੰਨ ਟਰਾਲੀਆਂ ਪਕੌੜਿਆਂ ਦੀਆਂ ਭਰ ਕੇ ਆਈਆਂ ਇੱਥੇ ਸਾਰੇ ਬੱਚਿਆਂ ਲਈ, ਸਾਰੀਆਂ ਭੈਣਾਂ ਲਈ ਫੁੱਲ। ਤਾਂ ਹੀ ਭੈਣਾਂ ਇੰਨਾ ਲੇਟ ਹੋ ਗਈਆਂ ਹੈ ਨਾ, ਅਤੇ ਇੱਥੋਂ ਖਾ ਪੀ ਕੇ ਹੁਣ ਥੋੜ੍ਹਾ ਮੋਟਾ ਚੱਲ ਹੋਰ ਇੰਜੋਏ ਕਰ ਲੈਣਗੇ। ਆਪਾਂ ਨੇ ਦੂਰ ਜਾਣਾ ਜੀ, ਆਪਾਂ ਚੱਲਦੇ ਹਾਂ। ਸਾਨੂੰ ਅੱਧਾ ਪੌਣਾ ਘ ਪੌਣਾ ਘੰਟਾ ਲੱਗ ਗਿਆ ਸੀ ਆਉਂਦਿਆਂ ਨੂੰ। ਬਾਕੀ ਹੁਣ ਥੋੜ੍ਹਾ ਜਿਹਾ ਨਹੀਂ ਪਤਾ ਵੀ ਇੱਕ ਮੀਂਹ ਕਰਕੇ ਰਸਤਾ ਖਰਾਬ ਹੋਇਆ ਪਿਆ, ਸਾਰੇ ਕਿਤੇ ਗਾਰਾ ਹੀ ਹੋਇਆ ਪਿਆ, ਤਾਂ ਕਰਕੇ ਔਖਾ ਹੋਇਆ ਪਿਆ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ, ਫਿਰ ਮਿਲਦੇ ਹਾਂ। ਗਰਮੀ ਬਹੁਤ ਹੋ ਗਈ ਹੁਣ ਤਾਂ, ਦੇਖੀ ਪਹਿਲਾਂ ਹਵਾ ਇੰਨੀ ਚੱਲਦੀ ਤੀ।
ਮੀਂਹ ਬਹੁਤ ਪਿਆ ਅੱਜ ਕੱਲ੍ਹ।
ਹੋਰ ਇੱਥੇ ਤਾਂ ਹੀ ਤਾਂ ਬੁਰਾ ਹਾਲ ਹੋਇਆ ਪਿਆ। ਇਹ ਤਾਂ ਇੰਨਾ ਕੁ ਵੀ ਇਹਨਾਂ ਦਾ ਸਟੇਡੀਅਮ ਖੁੱਲ੍ਹਾ ਦੀ ਤਾਂ ਸਰ ਗਿਆ, ਪਰਾਂ ਪਰਾਂ ਘਾਹ ਜੇ ਚ ਹੋ ਗਿਆ, ਇੱਧਰ ਤਾਂ ਬੁਰਾ ਹਾਲ ਹੈ।
ਹੂੰ, ਕੁਛ ਖੱਪਲ ਵਧੀਆ।
ਹਾਏ, ਸਵਾ ਸੱਤ ਹੋ ਗਏ।
ਚਲੋ ਜੀ, ਆਪਾਂ ਪਹੁੰਚ ਗਏ ਸੁਨਾਮ। ਇੱਥੇ ਐਨ ਟਾਈਮ 'ਤੇ ਲੱਗ ਗਿਆ ਫਾਟਕ ਪੂਰਾ ਐਨ ਪੂਰਾ। ਹੁਣ ਇੱਥੇ ਸਾਨੂੰ ਸੱਤ ਅੱਠ ਵੱਜਣ 'ਚ ਦਸ ਮਿੰਟ ਰਹਿੰਦੇ ਨੇ, ਸੱਤ ਪੰਜਾਹ ਹੋ ਗਏ। ਹੁਣ ਦੇਖੋ ਕਿੰਨਾ ਕੁ ਟਾਈਮ ਲਾਊਗੀ ਟ੍ਰੇਨ ਇੱਥੇ, ਪਹਿਲੇ ਹੀ ਬਹੁਤ ਲੇਟ ਹੋ ਗਏ ਤੇ ਨਹੀਂ ਬਣੇ ਅਸੀਂ ਤਾਂ ਪਹਿਲੀ ਅੱਠ ਵੱਜ ਗਏ।
ਤੋਰ ਲਾ।
ਹੋਰ ਲੈ, ਅਸੀਂ ਤਾਂ ਦੂਸਰੇ ਦੀ ਆਪ ਤੁਰ ਕੇ ਲੰਘ ਜੇ, ਤੂੰ ਟ੍ਰੇਨ ਹੀ ਨਹੀਂ ਤੋਰ ਰਿਹਾ। ਖੜੂਗੀ ਉੱਥੇ, ਹੁਣ ਸਲੋ ਚੱਲਦੀ ਉਹ ਨਾ।
ਇਧਰੋਂ ਆਈ ਆ।
ਇਹ ਤੁਰੀ ਹੈ ਕਿ ਆਈ ਜਾਂਦੀ ਹੈ? ਨੀਂਦ ਨਹੀਂ।
ਮਾਲ ਗੱਡੀ ਆ, ਤੈਨੂੰ ਹੌਲੀ ਤੋਰ ਰਿਹਾ।
ਇਹ ਵੀ ਤੋਰਦਾ ਕਿਉਂ ਨਹੀਂ? ਤੋਰ ਲੈ, ਤੋਰ ਲੈ, ਤੋਰ ਲੈ।
ਮਾਲ ਗੱਡੀ ਇੰਡੀਆ ਦੇ
ਇਹ ਇੱਥੋਂ ਹੀ ਤੋਰੀ ਹੈ, ਮਗਰੋਂ ਤਾਂ ਇੰਨੀ ਹੌਲੀ ਆਉਂਦੀ ਨਹੀਂ ਹੁੰਦੀ।
ਉਰੋਂ ਹੀ ਆ।
ਉਰੋਂ ਤੋਰੀ ਹੂ। ਹਾਂ, ਆਸਪ੍ਰੀਤ ਫੋਨ ਆ ਗਿਆ।
ਹੂੰ।
ਇਹ ਕਹਿੰਦੇ ਹੋਣੇ ਇਹਨਾਂ ਨੇ ਬੜੀ ਹੱਦ ਪਾਈ ਆ, ਇੰਨੀਆਂ ਕਿੰਨੀਆਂ ਕੁ ਤੀਆਂ ਦੇਖਣਗੀਆਂ ਨੇ ਜਿਹੜੀਆਂ ਅੱਠ ਵਜੇ ਤੇ ਘਰੀ ਨਹੀਂ ਵੜੀਆਂ ਜੀ।
ਪਹਿਲਾਂ ਲੇਟ ਹੋ ਗਏ, ਉਹੀ ਟਾਈਮ ਨਾਲ ਮੁੜੇ ਆਉਂਦੇ।
ਹੋਰ ਘਰੋਂ ਉਹਨੂੰ ਤਾਂ ਆਪਣੇ ਨੂੰ ਵੀ ਕਾਹਲੀ ਜ਼ਿਆਦਾ ਹੈ, ਉਹਨੇ ਵੀ ਘਰੇ ਜਾਣਾ ਬਈ। ਉਹਦਾ ਵਿਚਾਰਾ ਕੀ ਕੁਛ ਲਈ ਫਿਰਦਾ। ਵਿਆਹ ਰੈੱਡ ਲਾਈਟਾਂ ਵਾਲੇ ਨੇ ਉਦੋਂ ਹੁਣ ਠੀਕ ਕਰੀਆਂ ਇਹਨਾਂ ਨੇ। ਆ ਵਿਚਾਲ ਲਈ ਜਿਹੜੀ ਦੀ ਰੈੱਡ ਲਾਈਟ ਲਾਈ ਹੋਈ ਸੀ, ਉਹ ਬਾਹਲੀ ਉਹ ਸੀ। ਆਪਾਂ ਕਦੇ ਇੰਨੇ ਨੇਰੇ ਘਰੇ ਗਏ ਨਹੀਂ, ਆਪਾਂ ਨੂੰ ਤਾਂ ਲੱਗਦਾ ਨਾ ਦੁਨੀਆ ਤਾਂ ਹੀ ਹੋਈ ਜਾਂਦੀ ਹੈ। ਆਦੇ ਲੈਣਾ ਨਹੀਂ ਦਿਖਣ ਲੱਗੀ ਸੀਸੇ 'ਚ।
ਬੰਦਾ ਦੀ ਪਾਣੀ ਉਹ ਤਾਂ ਮਾਰੇ।
ਹੂੰ, ਪੁੱਠੇ ਕੰਮ ਕਰਦਾ ਤੂੰ। ਇਹੀ ਫਾਟਕ ਜਦੋਂ ਦੁਪਹਿਰੇ ਲੱਗ ਜਾਂਦਾ ਪੂਰੀ ਗਰਮੀ 'ਚ, ਉਦੋਂ ਬੜਾ ਔਖਾ ਹੁੰਦਾ। ਆਹ ਅੱਜ ਐਤਵਾਰ ਆ ਨਾ ਭਾਈ ਮੂਲੇ, ਹੁਣ ਲੋਕ ਕਿੰਨੇ ਮੱਥਾ ਟੇਕਣ ਜਾਂਦੇ ਨੇ।
ਹੂੰ।
ਉਹਨੇ ਇੱਕ ਨੇ ਵੀਡੀਓ 'ਚ ਪਾ ਰੱਖੀ ਸੀ, ਕਹਿੰਦਾ ਦੋ ਸੌ ਸਾਲ ਪੁਰਾਣੀ ਜਗ੍ਹਾ ਇਹ ਹੈ।
ਹੋਰ ਹੁਣ
ਬਾਹਲੀ ਉਹ ਆ। ਉਹ ਦੇਖ ਲੈ ਕਿੱਥੇ ਬੈਠਾ,
ਜੋਸੀ ਜਿਆਦੇ ਬਣਦੇ ਨੇ।
ਦੀਂਦੇ ਹੀ ਨਹੀਂ ਆ, ਲਾਈਟਾਂ ਮਾਰੀਆਂ ਭਾਈ ਨੇ। ਹੂੰ ਆਟੋ ਵਾਲਾ ਕਿੱਥੇ ਖੜਾ ਗਿਆ? ਉਹ ਕਿੱਥੇ ਬੈਠਾ ਦੇਖ ਲਾ ਤਾਂ। ਇੱਥੇ ਤਾਂ ਹਜੇ ਪੂਰਾ ਇਕੱਠ ਹੈ ਹੁਣ ਤਾਂ। ਆਪਣੇ ਵਰਗੇ ਕਹਿੰਦੇ ਨੇ ਟਾਈਮ ਨਾਲ ਜਾਓ ਨਾ। ਨਿਕਲ ਗਿਆ ਫਾਟਕ। ਬਕਸੀ ਵਾਲੀ ਦੀ ਜਾਵਾਂਗੇ ਹੁਣ।
ਹੋਰ
ਹੋਰ ਉੱਧਰ ਤਾਂ ਆਪ ਔਖਣੀਆਂ ਨੇ ਨਾ।
ਵਾਹ।
ਚਲੋ ਜੀ, ਟਾਈਮ ਚਾਰ ਵੱਜ ਗਏ, ਮੱਝਾਂ ਮੈਂ ਬੰਨਤੀਆਂ ਤੇ ਆਪਾਂ ਰਾਤ ਤੀਆਂ ਤੋਂ ਪਹੁੰਚ ਗਏ ਸੀਗੇ ਸਾਢੇ ਅੱਠ ਘਰੇ, ਸਾਢੇ ਅੱਠ ਹੋ ਗਏ ਤੇ ਸਾਨੂੰ ਘਰੇ ਆਉਂਦਿਆਂ ਨੂੰ। ਆ ਕੇ ਫਿਰ ਤੁਹਾਨੂੰ ਪਤਾ ਸਾਰਾ ਕੰਮ ਲੇਟ ਸੀਗਾ, ਕਿੱਥੇ ਵਲੋਗ ਨੂੰ ਜੀ ਕਰਦਾ ਇੱਕ ਗਰਮੀ ਦੇ ਵਿੱਚ ਹੈ ਨਾ। ਕੱਪੜਿਆਂ ਨਵੇਂ ਕੱਪੜਿਆਂ ਦੇ ਵਿੱਚ ਬਹੁਤ ਔਖਾ ਹੋ ਜਾਂਦਾ। ਆ ਕੇ ਫਟਾਫਟ ਸਬਜ਼ੀ ਬਣਾਈ ਨੌ ਵਜੇ, ਫਿਰ ਸਾਢੇ ਨੌ ਰੋਟੀ ਬਣਾਈ। ਉਸ ਤੋਂ ਬਾਅਦ ਅੱਧਾ ਘੰਟਾ ਖਾਣ 'ਤੇ ਭਾਂਡੇ ਸਾਫ਼ ਕਰਨ 'ਤੇ ਲੱਗ ਗਿਆ। ਬਾਰਾਂ ਵਜੇ ਮੈਂ ਵੀਡੀਓ ਐਡੀਟਿੰਗ ਕਰਕੇ ਅਪਲੋਡ ਕਰਕੇ ਫੇਰ ਪਈ।
ਬਾਰਾਂ ਵੱਜ ਗਏ ਮੈਨੂੰ ਪੈਂਦੀ ਨੂੰ। ਅਤੇ ਸਵੇਰੇ ਹੁਣ ਥੱਕੇ ਪਏ ਤੇ ਜੀ, ਕੱਲ੍ਹ ਦਿਨੇ ਵੀ ਮੇਰਾ ਕੰਮ ਸੀਗਾ ਥੋੜ੍ਹਾ ਜਿਹਾ, ਦਿਨੇ ਵੀ ਪਹਿਲਾਂ ਮੈਂ ਬਾਜ਼ਾਰ ਗਈ, ਮੈਨੂੰ ਇੱਕ ਡੇਢ ਵੱਜ ਗਿਆ ਬਾਜ਼ਾਰੋਂ ਆਉਂਦੀ ਨੂੰ। ਫਿਰ ਮੈਂ ਆ ਕੇ ਬਸ ਦਸ ਮਿੰਟ ਚਾਹ ਪਾਣੀ ਪੀ ਕੇ ਰਸੋਈ ਸਾਫ਼ ਕਰਤੀ ਵੀ ਫਿਰ ਆ ਕੇ ਇੰਨੇ ਕੰਮ ਕਰਨੇ ਔਖੇ ਹੋ ਜਾਣਗੇ। ਮੱਝਾਂ ਬੰਨੀਆਂ, ਮੱਝਾਂ ਦਾ ਨਿਬੇੜਿਆ। ਚਾਰ ਸ ਸਵਾ ਕੁ ਤਿੰਨ ਤੋਂ ਕੰਮ ਸਟਾਰਟ ਕਰਕੇ ਫਿਰ ਆਪਣੇ ਦੇਖ ਲਾ ਨੌ ਸਾਢੇ ਨੌ ਹੋ ਗਏ ਘਰੇ ਆਉਂਦਿਆਂ ਨੂੰ। ਹੁਣ ਮੈਂ ਆਪਣੇ ਕੱਲ੍ਹ ਨੂੰ ਪੰਜ ਤਰੀਕ ਦਾ ਪ੍ਰੋਗਰਾਮ ਹੈ ਤੀਆਂ ਦਾ, ਉਹਦੇ ਲਈ ਮੇਰੇ ਦੁਪੱਟੇ ਦੁਪੱਟੇ ਡਾਈ ਕਰਨੇ ਦਿੱਤੇ ਹੋਏ ਨੇ ਆਪਦੇ, ਉਹ ਫੜ ਕੇ ਲਿਆਉਣੇ ਨੇ, ਕੁਛ ਸੂਟ ਫੜ ਕੇ ਲਿਆਉਣੇ ਨੇ ਅਤੇ ਬਾਕੀ ਥੋੜ੍ਹੇ ਮੋਟੇ ਕੰਮ ਹੋਰ ਨੇ, ਉਹ ਕਰ ਆਵਾਂਗੇ ਕੱਲ੍ਹ ਨੂੰ, ਫੇਰ ਨਹੀਂ ਹੋਣੇ ਸਾਰਾ ਦਿਨ ਹੈ ਨਾ। ਅਤੇ ਸਵੇਰੇ ਮੈਂ ਥੱਕੀ ਹੋਈ ਸੀ, ਸਵੇਰੇ ਮੈਥੋਂ ਜਾਇਆ ਨਹੀਂ ਗਿਆ, ਮੈਂ ਪੈ ਗਈ ਕੰਮ ਕਰਕੇ ਦਸ ਕੁ ਵਜੇ ਤੋਂ ਲੈ ਕੇ ਮੈਂ ਦੋ ਵੱਜ ਗਏ, ਮੈਨੂੰ ਤਾਂ ਡੇਢ ਵਜੇ ਅੱਖ ਖੁੱਲ੍ਹੀ ਮੇਰੀ। ਅਤੇ ਹੁਣ ਆਪਾਂ ਚੱਲਦੇ ਹਾਂ ਬਾਜ਼ਾਰ। ਅਤੇ ਬਹੁਤ ਵਧੀਆ ਲੱਗਿਆ ਤੀਆਂ ਦਾ ਜੀ, ਬਹੁਤ ਵਧੀਆ। ਅਸੀਂ ਪਹਿਲੀ ਵਾਰ ਤੀਆਂ ਇੰਨੀਆਂ ਵਧੀਆ ਦੇਖੀਆਂ ਨੇ, ਪਿੰਡ ਵੀ ਲੱਗਦੀਆਂ ਹੁੰਦੀਆਂ, ਸਿੰਪਲ ਤੀਆਂ ਹੁੰਦੀਆਂ ਤੀਆਂ। ਅਤੇ ਬਾਕੀ ਪਿਛਲੇ ਸਾਲ ਅਸੀਂ ਕੀਤਾ ਸੀਗਾ ਪ੍ਰੋਗਰਾਮ, ਪਰ ਉਹ ਤੁਹਾਨੂੰ ਪਤਾ ਵੀ ਪੈਲਸਾਂ ਦਾ ਪ੍ਰੋਗਰਾਮ ਤਾਂ ਵਧੀਆ ਹੁੰਦਾ, ਪਿੰਡਾਂ ਦੇ ਵਿੱਚ ਨਹੀਂ ਸੀਗਾ। ਪਿੰਡਾਂ ਦੇ ਵਿੱਚ ਪਹਿਲੀ ਵਾਰ ਦੇਖਿਆ ਜੀ, ਬਹੁਤ ਵਧੀਆ ਪ੍ਰੋਗਰਾਮ ਸੀਗਾ ਅਤੇ ਭੈਣ ਭਰਾਵਾਂ ਦੇ ਸਾਥ ਨਾਲ ਬਹੁਤ ਸੋਹਣਾ ਹੋਇਆ ਜਿਹੜਾ ਪ੍ਰੋਗਰਾਮ, ਬਹੁਤ ਸੋਹਣਾ ਲੱਗਿਆ। Thank you, ਧੰਨਵਾਦ ਜੀ, ਬਹੁਤ ਪਿਆਰ ਮਿਲਿਆ। ਇਹੀ ਗੱਲ ਹੁੰਦੀ ਹੈ ਹੈ ਨਾ, ਦੁਨੀਆ ਦੇ ਵਿੱਚ ਜਦੋਂ ਆਪਾਂ ਵਿਚਰਦੇ ਹਾਂ ਉਦੋਂ ਪਤਾ ਲੱਗਦਾ ਵੀ ਇਕੱਲੇ ਆਪਦੇ ਰਿਸ਼ਤੇਦਾਰ ਨਹੀਂ ਹੁੰਦੇ ਪਿਆਰ ਕਰਨ ਵਾਲੇ। ਜੇ ਆਪਾਂ ਕਿਸੇ ਨੂੰ ਚਾਹੀਏ ਤਾਂ ਹੋਰ ਭੈਣ ਭਾਈ ਵੀ ਆਪਣੇ ਭੈਣ ਭਾਈਆਂ ਨਾਲੋਂ, ਰਿਸ਼ਤੇਦਾਰਾਂ ਨਾਲੋਂ ਵੱਧ ਪਿਆਰ ਕਰਨ ਵਾਲੇ ਮਿਲ ਜਾਂਦੇ ਨੇ ਆਪਾਂ ਨੂੰ, ਹੈ ਨਾ। ਜ਼ਰੂਰੀ ਨਹੀਂ ਹੁੰਦਾ ਵੀ ਆਪਦੇ ਆਪਦੇ ਰਿਸ਼ਤੇਦਾਰ ਹੀ ਪਿਆਰ ਕਰਨਗੇ, ਸਮਾਂ ਹੋਰ ਭੈਣ ਭਰਾ ਤਾਂ ਰਿਸ਼ਤੇਦਾਰਾਂ ਨਾਲੋਂ ਜ਼ਿਆਦਾ ਕਰਦੇ ਨੇ। ਹੁਣ ਸਾਨੂੰ ਸਾਡੀ ਯੂਟਿਊਬ ਫੈਮਿਲੀ ਸਾਨੂੰ ਪਤਾ ਕਿੰਨਾ ਪਿਆਰ ਕਰਦੀ ਹੈ। ਬਹੁਤ ਮਨ ਖੁਸ਼ ਹੋਇਆ ਜੀ ਆਪਾਂ ਨੂੰ ਪ੍ਰੋਗਰਾਮ 'ਤੇ ਜਾ ਕੇ। ਅਤੇ ਚਲੋ ਜੀ, ਹੁਣ ਆਪਾਂ ਜਾਈਏ ਬਾਜ਼ਾਰ, ਆ ਕੇ ਫਿਰ ਸ਼ਾਮ ਦੇ ਕੰਮ ਸ਼ੁਰੂ ਹੋ ਜਾਣਗੇ। ਧੰਨਵਾਦ ਜੀ ਭਰਾਵਾਂ ਦਾ, ਪੰਚਾਇਤ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਕਰਿਆ। ਬਾਕੀ ਆਪਾਂ ਨਾਲ ਨਾਲ ਕੱਲ੍ਹ ਵਾਲੇ ਪ੍ਰੋਗਰਾਮ ਦੀ ਵੀ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਵੀ ਕਰੋ ਜੀ ਤੀਆਂ ਇੰਜੋਏ, ਸਾਹੜ ਪਿੰਡ ਦੀਆਂ, ਡਿਸਟ੍ਰਿਕਟ ਸੰਗਰੂਰ। ਸੁਨਾਮ ਤੋਂ ਇਹ ਮੇਰਾ ਖਿਆਲ ਪੰਦਰਾਂ ਕੁ ਕਿਲੋ, ਬਾਰਾਂ ਕਿਲੋਮੀਟਰ ਪੈ ਜਾਂਦਾ ਹੋਊਗਾ। ਅਤੇ ਬਹੁਤ ਸੋਹਣਾ ਲੱਗਿਆ ਜੀ, ਪਰਮਾਤਮਾ ਨੇ ਮਨ ਖੁਸ਼ ਕਰਤਾ ਹੈ ਨਾ, ਇੰਨਾ ਪਿਆਰ ਮਿਲਿਆ ਆਪਾਂ ਨੂੰ। ਪਹਿਲੀ ਵਾਰ ਕੁਛ ਲੱਗਿਆ ਵੀ ਹਾਂ ਆਪਾਂ ਕੁਛ ਕਰ ਸਕਦੇ ਹਾਂ ਹੈ ਨਾ, ਜੇ ਕਰਨਾ ਚਾਹਵੇ ਇਨਸਾਨ ਸਭ ਕੁਛ ਕਰ ਸਕਦਾ। ਚਲੋ ਜੀ, thank you, ਧੰਨਵਾਦ ਸਾਰੀਆਂ ਮੇਰੀਆਂ ਭੈਣਾਂ ਪਿੰਡ ਸਾਹੜ ਵਾਲੀਆਂ ਜਿਨ੍ਹਾਂ ਨੇ ਪ੍ਰੋਗਰਾਮ 'ਤੇ ਗਏ ਸੀਗੇ, ਉਹ ਸਾਰੇ ਜਣੇ ਵੀਡੀਓ ਨੂੰ ਜ਼ਰੂਰ ਦੇਖੋ ਅਤੇ ਅੱਗੇ ਸ਼ੇਅਰ ਕਰ ਦਿਓ। ਤੁਹਾਡੇ ਪਿੰਡ ਦੀਆਂ ਤੀਆਂ ਨੇ ਜਿਹੜੀਆਂ ਸਾਰੇ ਭੈਣ ਭਰਾ ਦੇਖ ਸਕਣ, ਤੁਹਾਡੇ ਪਿੰਡ ਦੀਆਂ ਤੀਆਂ ਨੰਬਰ ਵਨ 'ਤੇ ਰਹੀਆਂ ਨੇ ਜੀ। ਬਹੁਤ ਸੋਹਣਾ ਲੱਗਿਆ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।